ਮੈਂ ਸੁਣਿਆ ਕਿ ਤੁਸੀਂ ਇੱਕ Anchor ਹੋ।
ਆਇਆ ਮੈਂ ਐਕਸੀਡੈਂਟਲੀ ਸੀਗਾ, ਕਿਉਂਕਿ ਬਹੁਤ ਸਾਰੇ ਮੈਂ ਕੰਮ ਪਹਿਲਾਂ ਕੀਤੇ ਜੋ ਕਿ ਨਹੀਂ ਚੱਲੇ, ਜਿਹਨੂੰ ਆਪਾਂ ਕਹਿ ਦਿੰਦੇ ਆ ਨਾ ਵੀ ਫਲੌਪ ਹੋ ਗਏ ਕੰਮ। ਮੈਂ 2009 ਤੋਂ ਅਕੈਡਮੀ ਜੁਆਇਨ ਕੀਤੀ, DP ਆਜ਼ਾਦ ਅਕੈਡਮੀ। ਮੇਰੇ DP ਆਜ਼ਾਦ ਸਰ ਹੁੰਦੇ ਸੀਗੇ, ਕਪਿਲ ਦੇਵ ਦੇ ਕੋਚ। ਪਹਿਲਾਂ ਮੈਂ ਡਿਸਟ੍ਰਿਕਟ ਲੈਵਲ 'ਤੇ ਖੇਲਿਆ, ਫਿਰ ਮੈਂ ਸਟੇਟ ਲੈਵਲ 'ਤੇ ਖੇਲਿਆ। ਫਿਰ ਵਨਸ ਅ ਟਾਈਮ, 2016 ਦੀ ਗੱਲ ਹੈ, ਚੰਡੀਗੜ੍ਹ ਇੱਕ ਕੈਂਪ ਲੱਗਿਆ। ਮੈਂ I was second highest scorer ਉਸ ਕੈਂਪ ਦਾ। ਜਦੋਂ ਮੈਂ ਟੀਮ ਦੇਖੀ ਤਾਂ ਪ੍ਰੋਬੇਬਲਸ ਵੀ ਨਾਮ ਨਹੀਂ ਸੀਗਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ 16 ਹੁੰਦੇ ਆ ਨਾ ਜਿਹੜੇ, ਉਹਨਾਂ 'ਚ ਵੀ ਨਾਮ ਨਹੀਂ ਸੀਗਾ। Then quite early I regret it ਕਿ ਮੈਂ ਉਸ ਦਿਨ ਤੋਂ ਕ੍ਰਿਕਟ ਖੇਡਣੀ ਛੱਡਤੀ ਪ੍ਰੋਫੈਸ਼ਨਲੀ। ਪਹਿਲਾਂ ਮੈਂ ਸ਼ੁਰੂਆਤ 'ਚ ਅਪਲੋਡਿੰਗ ਕੀਤੀ, then title ਦੇਣੇ ਸਿੱਖੇ, then ਉਹ ਤੋਂ ਬਾਅਦ 'ਚ ਹੈਸ਼ਟੈਗਿੰਗ ਸਿੱਖੀ, then content ਸਿੱਖਿਆ ਕਿ how to make content, ਕਿੱਦਾਂ ਦੇ ਕੰਟੈਂਟ 'ਚ ਲੋਕ ਇੰਟਰਸਟਿਡ ਹੁੰਦੇ ਨੇ।
ਹੈਲੋ, ਹਾਈ, ਸਤਿ ਸ਼੍ਰੀ ਅਕਾਲ, ਨਮਸਤੇ, welcome to Inaya's Kidcast. ਤਾਂ ਅੱਜ ਸਾਡੇ ਨਾਲ ਇੱਕ ਬਹੁਤ ਅੱਛੇ Anchor ਜੁੜੇ ਹੋਏ ਹੈ and now please welcome Mister Jaggi. Hello sir, how are you?
ਸਤਿ ਸ਼੍ਰੀ ਅਕਾਲ Eenaya, ਮੈਂ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਮੈਂ ਵੀ ਬਹੁਤ ਠੀਕ ਹਾਂ ਸਰ। ਤਾਂ ਸਰ, ਮੈਂ ਸੁਣਿਆ ਕਿ ਤੁਸੀਂ ਇੱਕ Anchor ਹੋ।
ਮੈਂ ਹਾਂ, ਮੇਰਾ ਇੱਕ ਪੋਡਕਾਸਟ ਚੱਲਦਾ ਜੱਗੀ ਦੇ ਪੋਡਕਾਸਟ ਦੇ ਨਾਮ ਤੋਂ, ਤੇ ਮੈਂ ਐਕਸੀਡੈਂਟਲੀ ਇਸ ਲਾਈਨ ਦੇ ਵਿੱਚ ਆਇਆ।
Sir, how accidentally? ਮੈਨੂੰ ਤਾਂ ਲੱਗਦਾ ਤੁਸੀਂ ਹਮੇਸ਼ਾ ਦੀ ਤਰ੍ਹਾਂ ਡਿਗਰੀ, ਹਰ ਇੱਕ ਜਰਨਲਿਸਟ ਦੀ ਤਰ੍ਹਾਂ ਡਿਗਰੀ ਪਾਈ ਹੋਊਗੀ, then ਤੁਸੀਂ ਇਹ ਫੀਲਡ 'ਚ ਆਏ ਹੋਵੋਗੇ।
ਨਹੀਂ, ਮੇਰੇ ਕੋਲ ਡਿਗਰੀ ਨਹੀਂ ਹੈ, ਬਟ ਮੈਂ ਡਿਗਰੀ ਲੈ ਰਿਹਾ ਇਸ ਫੀਲਡ 'ਚ ਹਲੇ। ਪਰ ਆਇਆ ਮੈਂ ਐਕਸੀਡੈਂਟਲੀ ਸੀਗਾ, ਕਿਉਂਕਿ ਬਹੁਤ ਸਾਰੇ ਮੈਂ ਕੰਮ ਪਹਿਲਾਂ ਕੀਤੇ ਜੋ ਕਿ ਨਹੀਂ ਚੱਲੇ, ਜਿਹਨੂੰ ਆਪਾਂ ਕਹਿ ਦਿੰਦੇ ਆ ਨਾ ਵੀ ਫਲੌਪ ਹੋ ਗਏ ਕੰਮ। ਤੇ ਫਿਰ ਮੈਂ ਜੌਬ ਕੀਤੀ। ਉਦੋਂ ਇੱਕ ਅਦਾਰਾ ਹੁੰਦਾ ਸੀ, ਉੱਥੇ ਮੈਂ ਜੌਬ ਕੀਤੀ। ਨਾਲ ਨਾਲ ਮੈਂ ਸਿੱਖਿਆ how to do things. ਜਿਵੇਂ ਪਹਿਲਾਂ ਮੈਂ ਸ਼ੁਰੂਆਤ 'ਚ ਅਪਲੋਡਿੰਗ ਕੀਤੀ, then title ਦੇਣੇ ਸਿੱਖੇ, then ਉਹ ਤੋਂ ਬਾਅਦ 'ਚ ਹੈਸ਼ਟੈਗਿੰਗ ਸਿੱਖੀ, then content ਸਿੱਖਿਆ ਕਿ how to make content, ਕਿੱਦਾਂ ਦੇ ਕੰਟੈਂਟ 'ਚ ਲੋਕ ਇੰਟਰਸਟਿਡ ਹੁੰਦੇ ਨੇ। Then suddenly ਹੌਲੀ ਹੌਲੀ then ਮੈਂ ਆਪਣਾ ਇੱਕ ਚੈਨਲ ਸ਼ੁਰੂ ਕੀਤਾ ਸੀ ਦਾਸਤਾਨ ਦੇ ਨਾਮ ਤੋਂ, ਉਹ ਚਲਾਇਆ। Then ਉਹ ਤੋਂ ਬਾਅਦ 'ਚੋਂ ਮੈਂ ਫਿਰ ਜੌਬ ਕੀਤੀ।
SMTV ਦੇ ਵਿੱਚ। ਫਿਰ ਮੈਂ ਆਪਣਾ ਹੁਣ ਪੋਡਕਾਸਟ ਸ਼ੁਰੂ ਕੀਤਾ ਇੱਕ, ਜੱਗੀ ਦੇ ਪੋਡਕਾਸਟ ਦੇ ਨਾਮ ਤੋਂ।
ਤਾਂ sir, are you comfortable to share that ਜੇ ਤੁਸੀਂ ਜਰਨਲਿਜ਼ਮ ਦੀ ਡਿਗਰੀ ਨਹੀਂ ਲਈ ਤਾਂ ਤੁਸੀਂ 12th 'ਚ ਕੀ ਲਿੱਤਾ ਤੇ ਤੁਸੀਂ ਕੀ ਬਣਨਾ ਚਾਹੁੰਦੇ ਸੀ?
ਮੈਂ ਸ਼ੁਰੂ ਤੋਂ ਹੀ ਮੇਰਾ ਸਟੱਡੀਜ਼ 'ਚ ਕੋਈ ਇੰਟਰਸਟ ਨਹੀਂ ਸੀਗਾ। ਜਿਵੇਂ ਆਪਾਂ ਕਹਿ ਦਿੰਦੇ ਆ ਨਾ ਵੀ ਠੀਕ ਹੈ, ਪਾਸ ਹੋ ਗਏ ਤਾਂ ਠੀਕ ਹੈ, ਕੋਈ ਗੱਲ ਨਹੀਂ, ਹਾਂ, ਪਾਸਿੰਗ ਨੰਬਰਸ ਉੱਦਾਂ ਦਾ।
ਪਾਸਿੰਗ ਨੰਬਰ ਆ ਗਏ,
ਤੇ ਮੈਨੂੰ ਕ੍ਰਿਕਟ 'ਚ
ਲਾਈਕ ਐਵੇਂ ਕੋਈ ਕਲਾਸ 'ਚ ਟੌਪ ਕਰਨ ਵਾਲੀ ਕੋਈ ਗੱਲ ਨਹੀਂ।
ਨਹੀਂ, ਟੌਪ ਤਾਂ ਅਸੀਂ ਸੁਪਨਾ ਹੀ ਲੈਂਦੇ ਹੁੰਦੇ ਸੀ ਵੀ ਅਸੀਂ ਟੌਪ ਕਰਾਂਗੇ ਕਿਸੇ ਵੇਲੇ, ਪਰ ਕ੍ਰਿਕਟ 'ਚ ਬਹੁਤ ਇੰਟਰਸਟ ਸੀ। ਮੈਂ 2009 ਤੋਂ ਅਕੈਡਮੀ ਜੁਆਇਨ ਕੀਤੀ, DP ਆਜ਼ਾਦ ਅਕੈਡਮੀ। ਮੇਰੇ DP ਆਜ਼ਾਦ ਸਰ ਹੁੰਦੇ ਸੀਗੇ, ਕਪਿਲ ਦੇਵ ਦੇ ਕੋਚ, ਉਹਨਾਂ ਕੋਲ ਮੈਂ ਕ੍ਰਿਕਟ ਸਿੱਖਿਆ। Then I represented state ਆਪਣੀ। ਪਹਿਲਾਂ ਮੈਂ ਡਿਸਟ੍ਰਿਕਟ ਲੈਵਲ 'ਤੇ ਖੇਲਿਆ, ਫਿਰ ਮੈਂ ਸਟੇਟ ਲੈਵਲ 'ਤੇ ਖੇਲਿਆ। ਫਿਰ ਵਨਸ ਅ ਟਾਈਮ, 2016 ਦੀ ਗੱਲ ਹੈ, ਚੰਡੀਗੜ੍ਹ ਇੱਕ ਕੈਂਪ ਲੱਗਿਆ। ਮੈਂ I was second highest scorer ਉਸ ਕੈਂਪ ਦਾ। ਤੇ ਜਦੋਂ ਮੈਂ ਟੀਮ ਦੇਖੀ ਤਾਂ ਪ੍ਰੋਬੇਬਲਸ 'ਚ ਵੀ ਨਾਮ ਨਹੀਂ ਸੀਗਾ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ 16 ਹੁੰਦੇ ਆ ਨਾ ਜਿਹੜੇ, ਉਹਨਾਂ 'ਚ ਵੀ ਨਾਮ ਨਹੀਂ ਸੀਗਾ। Then quite early I regret it ਕਿ ਮੈਂ ਉਸ ਦਿਨ ਤੋਂ ਕ੍ਰਿਕਟ ਖੇਲਣੀ ਛੱਡਤੀ ਪ੍ਰੋਫੈਸ਼ਨਲੀ। ਖੇਲਦੇ ਹਲੇ ਵੀ ਆ, ਬਟ ਉਹ ਹੁੰਦਾ ਨਾ ਵੀ ਇੱਕ ਟਾਈਮ ਪਾਸ ਲਈ। I love cricket, watching cricket, ਸਾਰੇ ਮਤਲਬ ਮੈਚਸ ਫੋਲੋ ਕਰਦਾ ਮੈਂ, ਪਰ ਜਿਹੜਾ ਪ੍ਰੋਫੈਸ਼ਨਲੀ ਕਰੀਅਰ ਉਦੋਂ ਐਂਡ ਹੋ ਗਿਆ ਸੀ।
ਤਾਂ ਹੁਣੇ ਤੁਹਾਡੇ ਲਈ ਕ੍ਰਿਕਟ ਲਈ ਤੁਹਾਨੂੰ ਹੁਣੇ ਵੀ ਲਵ ਹੈ? ਲਾਈਕ ਜੇ ਤੁਹਾਨੂੰ ਹੁਣੇ ਵੀ ਚਾਂਸ ਮਿਲੇਗਾ ਕਿ ਤੁਸੀਂ ਇੰਡੀਆ ਦੀ ਨੈਸ਼ਨਲ ਟੀਮ 'ਚ ਜਾਓਗੇ ਤਾਂ ਤੁਸੀਂ ਹੁਣੇ ਵੀ ਜੁਆਇਨ ਕਰੋਗੇ ਕਿ ਤੁਹਾਡੇ ਉਹ ਦਿਲ 'ਚ ਹੇਟਰੇਡ ਆ ਗਈ ਹੈ ਉਹ ਕ੍ਰਿਕਟ ਲਈ ਕਿ ਮੈਂ ਨਹੀਂ ਕਿ ਮੈਂ ਕ੍ਰਿਕਟ ਦੀ ਟੀਮ 'ਚ ਨਹੀਂ ਹੁਣ ਆਉਣਾ?
ਨਹੀਂ, I love cricket,
ਜੇ ਤੁਹਾਡੇ ਕੋਲ ਇੱਕ ਚਾਂਸ ਹੁੰਦਾ ਕਿ ਤੁਸੀਂ ਆ ਸਕਦੇ ਤਾਂ would you or would you not?
why would not? ਮਤਲਬ ਮੈਂ ਕਿਉਂ ਨਹੀਂ ਚਾਹੂੰਗਾ? ਪਰ ਚੀਜ਼ਾਂ ਦੇਖਣ ਲਈ ਬਹੁਤ ਈਜ਼ੀ ਲੱਗਦੀਆਂ ਬਾਹਰੋਂ। ਆਈ ਨੋ ਕਿੰਨਾ ਹਾਰਡ ਵਰਕ ਹੁੰਦਾ ਹੈ, ਕਿੰਨਾ ਪ੍ਰੈਕਟਿਸ ਹੁੰਦੀ ਹੈ, ਕਿਸ ਤਰੀਕੇ ਦੇ ਕੈਂਪਸ ਚਾਹੀਦੇ, ਕਿਸ ਤਰੀਕੇ ਦੇ ਫਿਟਨੈਸ ਚਾਹੀਦੀ ਹੈ ਉਸ ਲੈਵਲ ਤੋਂ। ਹੁਣ ਆਪਾਂ ਵਿਰਾਟ ਕੋਹਲੀ ਨੂੰ ਲੈ ਲੈਂਦੇ ਹਾਂ। ਵਿਰਾਟ ਕੋਹਲੀ ਨੂੰ ਕਹਿੰਦੇ ਆ ਕਿ ਯਾਰ, he is a fittest cricketer, ਹੈ ਨਾ, ਕਿ ਉਹਦੇ ਤੋਂ ਉੱਤੇ ਫਿਟ Cricketer ਨਹੀਂ ਹੈ ਪੂਰੇ ਮਤਲਬ ਵਰਲਡ 'ਚ ਨਹੀਂ ਹੈ। ਤਾਂ ਉਹ ਕਿਵੇਂ ਬਣਿਆ? ਉਹ ਇੱਕ ਡਿਸਿਪਲਿਨ 'ਚ ਰਹਿ ਕੇ, ਡਾਈਟ ਫੋਲੋ ਕਰਕੇ ਤੇ ਆਪਦੇ ਪੈਸ਼ਨ ਨੂੰ ਉਹਨੇ ਫੋਲੋ ਕੀਤਾ।
ਅਸੀਂ ਤਾਂ ਬੜੀ ਜਲਦੀ ਹਾਰ ਮੰਨ ਗਏ ਸੀ ਵੀ ਨਹੀਂ ਯਾਰ, ਹੁਣ ਡਨ ਹੈ ਕ੍ਰਿਕਟ, ਬਸ ਹੁਣ ਆਪਦੇ ਕਰੀਅਰ ਤੇ ਫੋਕਸ ਕਰੀਏ ਜਾਂ ਜੋ ਕਰਨਾ ਹੈ ਉਹਦੇ ਵੱਲ ਦੇਖੀਏ, ਅੱਗੇ ਸੋਚੀਏ ਵੀ ਕੀ ਕਰਨਾ ਹੈ, ਕੀ ਨਹੀਂ ਕਰਨਾ। ਤਾਂ ਇਹ ਹੈ। ਬਾਕੀ ਇਸ ਲੈਵਲ ਤੇ ਜਾ ਕੇ ਮੈਨੂੰ ਨਹੀਂ ਲੱਗਦਾ ਕਿ ਕੋਈ ਚਾਂਸ ਤੇ ਉਹ ਕੁਛ ਹੁੰਦਾ ਹੈ। ਹੁੰਦਾ ਬਹੁਤ ਸਾਰੇ ਲੋਕਾਂ ਨਾਲ ਹੋਇਆ, ਪਰ ਤੁਹਾਨੂੰ ਇੱਕ ਪ੍ਰੋਪਰ ਉਹਦੇ ਲਈ ਚੀਜ਼ਾਂ ਚਾਹੀਦੀਆਂ, ਕਿਉਂਕਿ ਅੱਜ ਕੱਲ੍ਹ ਬੜੇ ਈਜ਼ੀ ਜਿਹੇ ਹੁੰਦੇ ਵੀ ਠੀਕ ਹੈ, ਜੋ ਆਪਾਂ ਬੱਚਿਆਂ ਨੂੰ ਲੈ ਕੇ ਹੁੰਦੇ, ਜਿਵੇਂ ਹੁਣ ਤੁਸੀਂ ਪੋਡਕਾਸਟ ਸ਼ੁਰੂ ਕੀਤਾ, ਤੁਸੀਂ ਬਹੁਤ ਸਾਰੇ ਅੱਛੇ ਪੋਡਕਾਸਟ ਕੀਤੇ, ਹਨਾ? ਤੁਸੀਂ ਇਸ ਲਾਈਨ 'ਚ ਨਵੇਂ ਹੋ।
ਯੈਸ।
ਤੁਹਾਨੂੰ ਹੌਲੀ ਹੌਲੀ ਜਾ ਕੇ ਕੰਟੈਂਟ ਦਾ ਵੀ ਪਤਾ ਚੱਲੂਗਾ, ਹੌਲੀ ਹੌਲੀ ਜਾ ਕੇ ਕੈਮਰਾਜ਼ ਦਾ ਵੀ ਪਤਾ ਚੱਲੂਗਾ ਕਿ ਕਿਸ ਤਰੀਕੇ ਦੇ ਕੈਮਰਾ ਯੂਜ਼ ਹੁੰਦੇ ਨੇ, ਕਿਸ ਤਰੀਕੇ ਦਾ ਬੈਕ ਫਰੇਮ ਬਣਨਾ ਹੈ, ਕਿਵੇਂ ਕੀ ਹੋਣਾ ਹੈ, ਕੀ ਚੀਜ਼ਾਂ ਹੋਣੀਆਂ, ਹਨਾ? ਤਾਂ ਇਹ ਨੌਲੇਜ ਗੇਨ ਤੁਹਾਨੂੰ ਕਰਨੀ ਪੈਣੀ ਹੈ ਹਲੇ। ਪਰ ਜਿਸ ਤਰੀਕੇ ਨਾਲ ਮੈਂ ਇਸ ਲਾਈਨ 'ਚ ਆਇਆ, ਮੈਨੂੰ ਕੁਛ ਵੀ ਨਹੀਂ ਪਤਾ ਹੁੰਦਾ ਸੀ ਕਿ ਚੱਲ ਕੀ ਰਿਹਾ ਹੈ, ਕੀ ਹੈ, ਕੀ ਨਹੀਂ ਹੈ। ਬਸ ਜੋ ਕਹਿਤਾ ਉਹ ਕਰਤਾ ਹੁੰਦਾ ਨਾ ਵੀ ਆਪਦਾ ਠੀਕ ਹੈ, ਜੋ ਜਿਸ ਨੇ ਕਹਿਤਾ ਉਵੇਂ ਕਰਤਾ। ਪਰ ਹੌਲੀ ਹੌਲੀ ਇਸ ਲਾਈਨ ਦੇ ਵਿੱਚ ਜਿਹੜਾ ਵੀ ਬੰਦਾ ਆ ਰਿਹਾ ਹੈ, ਇਹ ਲਾਈਨ ਈਜ਼ੀ ਨਹੀਂ ਹੈ। ਹੁਣ ਤੁਸੀਂ ਸ਼ੂਟ ਕਰ ਰਹੇ ਹੋ, ਕੈਮਰਾਮੈਨਸ ਨਾਲ ਨੇ, ਲਾਈਟਿੰਗ ਨਾਲ ਹੈ, ਇੱਕ ਪ੍ਰੋਪਰ ਸੈਟਅਪ ਹੈ, ਉਹ ਤੋਂ ਬਾਅਦ ਨੌਲੇਜ ਹੈ, ਉਹ ਤੋਂ ਬਾਅਦ ਸਵਾਲ ਕਰਨ ਦੀ ਇੱਕ ਲਿਆਕਤ ਹੈ ਤੁਹਾਡੇ ਅੰਦਰ, ਸਕਿੱਲ ਆਪਾਂ ਕਹਿ ਦਿੰਦੇ ਹਾਂ, ਹਨਾ, ਇੱਕ ਉਹ ਬਹੁਤ ਜ਼ਰੂਰੀ ਹੈ। ਤੇ ਮੈਂ ਕਹਿੰਦਾ ਵੀ ਜਿਹੜਾ ਵੀ ਇਸ ਲਾਈਨ 'ਚ ਆਵੇ, ਉਹ ਇੱਕ ਪ੍ਰੀਪੇਅਰਡ ਮਾਈਂਡ ਨਾਲ ਆਵੇ ਕਿ ਹਾਂ, ਮੈਂ ਇਹ ਚੀਜ਼ਾਂ ਕਰਨੀਆਂ ਨੇ। ਕੋਈ ਵੀ ਹੋਵੇ, ਚਾਹੇ ਉਹ ਸਪੋਰਟਸ 'ਚ ਹੋਣ ਜਾਂ ਇੱਕ ਪੋਡਕਾਸਟਿੰਗ ਲਾਈਨ 'ਚ ਹੋਵੇ ਜਾਂ ਕਿਸੇ ਵੀ ਲਾਈਨ 'ਚ, ਹੋਰ ਬਹੁਤ ਸਾਰੀਆਂ ਲਾਈਨਸ ਨੇ, ਚਾਹੇ ਸਟੱਡੀਜ਼ ਵੀ ਹੋਣ। ਜਿਵੇਂ ਹੁਣ ਤੁਸੀਂ ਸਟੱਡੀ ਕਰਦੇ ਹੋ, ਹਨਾ, ਤੁਹਾਡਾ ਫੇਵਰੇਟ ਸਬਜੈਕਟ ਕਿਹੜਾ?
ਸਾਇੰਸ ਹੈ ਮੇਰਾ favourite subject, and other than that ਮੈਂ ਐਕਸਟਰਾ ਐਗਜ਼ਾਮਸ ਲਾਈਕ ਓਲੰਪੀਆਡ ਵਗੈਰਾ ਉਹ ਵੀ ਦਿੰਦੀ ਹਾਂ ਤੇ ਬਹੁਤ ਵਾਰੀ ਮੈਂ ਇੰਟਰਨੈਸ਼ਨਲ ਲੈਵਲ 3 ਵੀ ਆਇਆ ਹੋਇਆ ਮੇਰੇ ਲਈ।
ਵਾਹ, ਤੁਸੀਂ ਤਾਂ ਫਿਰ ਉੱਧਰ ਜਾਓ, ਇੱਧਰ ਕੀ ਕਰਨ ਆਏ ਹੋ ਤੁਸੀਂ?
ਦੇਖੋ, ਮੇਰਾ ਪੈਸ਼ਨ ਹੈ ਕਿ ਕੈਮਰਾ ਦੇ ਉੱਤੇ ਆਣਾ ਨਹੀਂ ਹੈ। I wanna be a personality I wanna gain ਕਿ ਮੈਂ ਕਿੱਥੇ ਵੀ ਜਾਵਾਂ, ਲੋਕਾਂ ਨੂੰ ਇੰਨਾ ਤਾਂ ਪਤਾ ਹੋਏ ਕਿ ਮੇਰਾ ਨਾਮ ਇਨਾਇਆ ਹੈ। ਮੈਨੂੰ ਇੱਕ ਪਰਸਨੈਲਿਟੀ ਗੇਨ ਕਰਨੀ ਹੈ।
ਮਤਲਬ ਇੱਕ Fame?
No, not fame, a personality. Like ਮੈਂ ਬਹੁਤ ਸਾਰੇ ਲੋਕਾਂ ਨੂੰ ਦੇਖਿਆ ਹੋਇਆ, ਮੇਰੇ ਫੇਵਰੇਟ ਜਰਨਲਿਸਟ ਸਿਮਰਨਜੋਤ ਸਿੰਘ ਮੱਕੜ ਨੂੰ ਵੀ, ਉਹਨਾਂ ਨੇ ਫੇਮ ਨਹੀਂ ਲਿੱਤੀ, ਉਹਨਾਂ ਨੇ ਇੱਕ ਪਰਸਨੈਲਿਟੀ ਗੇਨ ਕੀਤੀ ਹੈ ਐਂਡ ਉਹੀ ਪਰਸਨੈਲਿਟੀ ਮੈਨੂੰ ਗੇਨ ਕਰਨੀ ਹੈ। ਐਂਡ ਅਦਰ ਦੈਨ that ਮੇਰਾ ਪੈਸ਼ਨ ਵੀ ਹੈ public speaking and all speeches.
ਤਾਂ ਬਸ ਪੋਡਕਾਸਟ ਕਰ ਲਿਆ।
ਪੋਡਕਾਸਟ ਸ਼ੁਰੂ ਕਰ ਲਿਆ। ਨਹੀਂ, very good Inaya, you are doing very good. ਰੱਬ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਤੇ ਇੱਦਾਂ ਹੀ ਤੁਸੀਂ ਕਰਦੇ ਰਹੋ। ਮੇਰੇ ਵੱਲੋਂ ਤਾਂ ਇਹੀ ਦੁਆ ਤੁਹਾਡੇ ਲਈ ਕਿ ਤੁਸੀਂ ਹੋਰ ਜਦੋਂ ਨੂੰ ਤੁਸੀਂ ਬਹੁਤ ਅਰਲੀ ਸ਼ੁਰੂ ਕਰ ਲਿਆ, that's a very good thing for you ਕਿ ਤੁਹਾਨੂੰ ਜਦੋਂ ਤੁਸੀਂ ਆਪਣੀ ਏਜ 'ਚ ਆਉਂਗੇ, ਜਦੋਂ ਤੁਹਾਨੂੰ ਸਮਝ ਆਉਣੀ ਸ਼ੁਰੂ ਹੋਊਗੀ, ਤਾਂ ਤੁਹਾਡੇ ਪਿੱਛੇ ਇੱਕ ਜਰਨੀ ਹੋਊਗੀ ਆਲਰੇਡੀ, ਹੈ ਨਾ, ਪੋਡਕਾਸਟ ਦੀ ਜਾਂ ਲਰਨਿੰਗਸ ਦੀ ਹੋਊਗੀ। ਜਿਵੇਂ ਮੰਨ ਲਓ ਹੁਣ ਕੋਈ ਸਵਾਲ ਹੋ ਗਿਆ ਜਾਂ ਵਿੱਚੋਂ ਕੱਟ ਹੋ ਗਿਆ ਜਾਂ ਕੁਛ ਹੋ ਗਿਆ, ਹੁੰਦਾ ਰਹਿੰਦਾ ਅਕਸਰ ਸ਼ੂਟਸ ਹੁੰਦਾ ਇਹ ਸਭ ਕੁਛ।
ਬਹੁਤ ਹੁੰਦਾ।
ਤਾਂ ਉਹ ਤੁਹਾਡੇ ਵਾਸਤੇ ਇੱਕ ਜਰਨੀ ਹੈ, ਹਨਾ, ਇੱਕ ਲਰਨਿੰਗ ਹੈ ਤੁਹਾਡੇ ਲਈ ਕਿ ਕਿਸ ਤਰੀਕੇ ਦਾ ਮੈਂ ਕੰਟੈਂਟ ਪ੍ਰੋਡਿਊਸ ਕਰਨਾ ਹੈ, ਕਿਸ ਤਰੀਕੇ ਨਾਲ ਮੈਂ ਆਪਦੇ ਆਪ ਨੂੰ ਲੈ ਕੇ ਜਾਣਾ ਅੱਗੇ।
ਮੈਂ ਵੰਡਰ ਕਰ ਰਹੀ ਹਾਂ ਕਿ ਤੁਸੀਂ ਹੁਣੇ ਬੋਲਿਆ ਤੁਹਾਡਾ ਪਹਿਲੇ ਇੱਕ ਚੈਨਲ ਸੀ ਦਾਸਤਾਨ ਦੇ ਨਾਮ ਤੇ, ਤਾਂ ਤੁਸੀਂ ਐਵੇਂ ਦਾ ਕੀ ਕੀਤਾ ਕਿ ਤੁਹਾਨੂੰ ਦਾਸਤਾਨ ਚੈਨਲ ਛੱਡਣਾ ਪਿਆ ਤੇ ਤੁਸੀਂ ਹੁਣ ਇੱਕ SMTV 'ਚ Anchor ਹੋ? ਵਾਈ? ਤੁਸੀਂ ਆਪਣਾ ਤੁਹਾਡੇ ਖੁਦ ਦਾ ਇੱਕ ਚੈਨਲ ਸੀਗਾ, ਤੁਸੀਂ SMTV ਕਿਉਂ ਜੁਆਇਨ ਕੀਤਾ?
ਕਦੇ ਕਦੇ ਨਾ ਲਰਨਿੰਗਸ ਹੁੰਦੀਆਂ ਲਾਈਫ ਦੀਆਂ। SMTV, ਮਤਲਬ ਮੈਂ ਸ਼ੁਰੂ ਤੋਂ ਹੀ, ਪਹਿਲਾਂ ਮੈਂ ਔਨ ਏਅਰ 'ਚ ਸੀਗਾ, then ਉਹ ਤੋਂ ਬਾਅਦ 'ਚ SMTV ਹੋਇਆ, ਫਿਰ ਦਾਸਤਾਨ ਹੋਇਆ, ਫਿਰ ਹੁਣ ਜੱਗੀ ਦਾ ਪੋਡਕਾਸਟ ਸ਼ੁਰੂ ਕੀਤਾ। ਬਹੁਤ ਸਾਰੀਆਂ ਲਰਨਿੰਗਸ ਹੁੰਦੀਆਂ ਲਾਈਫ ਦੀਆਂ, ਹਨਾ, ਪਾਥਸ ਹੁੰਦੇ ਨੇ। ਕਦੇ ਕਦੇ ਤੁਸੀਂ ਇਹੋ ਜਿਹੀਆਂ ਗਲਤੀਆਂ ਕਰ ਜਾਂਦੇ ਹੋ ਕਿ ਤੁਹਾਨੂੰ ਉਹ ਚੀਜ਼ਾਂ ਬਾਅਦ 'ਚ ਜਾ ਕੇ ਰਿਅਲਾਈਜ਼ ਹੁੰਦੀਆਂ ਵੀ ਉਹ ਗਲਤੀ ਨਹੀਂ ਕਰਨੀ ਚਾਹੀਦੀ ਸੀ। ਜੋ ਵੀ ਹੋਇਆ ਚਲੋ, that's a past. ਪਰ ਹਾਂ, ਉਹ ਬੜੇ ਲਗਨ ਨਾਲ ਚਲਾਇਆ ਹੋਇਆ ਚੈਨਲ ਸੀਗਾ, ਬਹੁਤ ਅੱਛਾ ਕਰ ਵੀ ਰਿਹਾ ਸੀਗਾ, ਪਰ ਉਹਨੂੰ ਕਹਿੰਦੇ ਨਾ ਵੀ ਸਿੱਖਣਾ ਬਹੁਤ ਜ਼ਰੂਰੀ ਹੈ ਜ਼ਿੰਦਗੀ 'ਚ, ਤਾਂ ਉਹ ਇੱਕ ਲਰਨਿੰਗ ਹੈ ਮੇਰੇ ਲਈ ਬਹੁਤ ਵੱਡੀ।
ਬਹੁਤ। ਤਾਂ ਸਾਡੀ ਸਾਰਿਆਂ ਦੀ ਫੈਮਿਲੀ ਹੁੰਦੀ ਹੈ, ਮੇਰੀ ਵੀ ਫੈਮਿਲੀ ਹੈ, ਐਂਡ ਜਦੋਂ ਅਸੀਂ ਪੋਡਕਾਸਟ ਕਰ ਵੀ ਲਿਆ ਜਾਂ ਉਹ ਦੇਖ ਵੀ ਰਿਹਾ, ਤਾਂ ਵੀ ਉਹ ਦੇਖਦੇ ਆ, ਮੇਰੀ ਵੀ ਫੈਮਿਲੀ ਦੇਖਦੀ ਹੈ, I hope ਤੁਹਾਡੀ ਵੀ ਫੈਮਿਲੀ ਦੇਖਦੀ ਹੋਊਗੀ। ਤਾਂ ਕੀ ਉਹਨਾਂ ਦੇ ਕੋਈ ਰਿਐਕਸ਼ਨਸ ਆਏ ਆ ਜੋ ਤੁਹਾਨੂੰ ਬਹੁਤ ਸ਼ੌਕਿੰਗ ਲੱਗੇ ਕਿ ਇਹਨੂੰ ਇਹ ਨਹੀਂ ਪਸੰਦ ਹੈ ਤੇ ਇਹਨੂੰ ਇਹ ਪਸੰਦ ਆਇਆ ਹੈ?
ਨਹੀਂ, ਮੇਰੀ ਕੋਈ ਇਹੋ ਜਿਹੀ ਕਨਵਰਸੇਸ਼ਨ ਨਹੀਂ ਹੁੰਦੀ ਕਦੇ ਘਰਦਿਆਂ ਨਾਲ ਕਿ ਯਾਰ ਆਹ ਚੀਜ਼ ਸਹੀ ਸੀ ਜਾਂ ਆਹ ਗਲਤ ਸੀ। ਬਟ ਹਾਂ, ਜਿਸ ਤਰੀਕੇ ਨਾਲ ਚੀਜ਼ਾਂ ਚੱਲ ਰਹੀਆਂ, ਕਿਉਂਕਿ ਜਦੋਂ ਤੁਸੀਂ when you fail at some moment ਨਾ ਲਾਈਫ 'ਚ, ਜਦੋਂ ਤੁਸੀਂ ਕੰਟੀਨਿਊਸਲੀ ਫੇਲ ਹੁੰਦੇ ਰਹਿੰਦੇ ਹੋ, ਹੁੰਦੇ ਰਹਿੰਦੇ ਹੋ, ਤਾਂ ਇੱਕ ਉਹ ਪੈਚ ਬਣ ਜਾਂਦਾ ਪਿੱਛੇ ਵੀ ਹਾਂ ਯਾਰ, ਇੱਕ ਨਾ ਮਨ 'ਚ ਡਾਊਟ ਆਉਂਦਾ ਵੀ ਯਾਰ ਇਹ ਹੋਏਗਾ ਜਾਂ ਨਹੀਂ ਹੋਏਗਾ, ਇੱਕ ਡਾਊਟ ਆ ਜਾਂਦਾ।
ਮੇਰੇ ਵੀ ਆਉਂਦਾ ਹੈ, ਕਿਉਂਕਿ ਮੈਂ ਕੁਛ ਅਤਰੰਗੀ ਟਰਾਈ ਕਰਦੀ ਹਾਂ ਪੋਡਕਾਸਟ ਵਿੱਚ, ਤਾਂ ਮੇਰੇ ਦਿਮਾਗ 'ਚ ਆਉਂਦਾ ਯਾਰ ਪਾਸ ਹੋਊਗਾ ਕਿ ਫੇਲ ਹੋਊਗਾ, ਪੋਡਕਾਸਟ ਰੈੱਡ ਲਾਈਟ 'ਤੇ ਨਾ ਆ ਜਾਏ, ਇਹ ਨਾ ਹੋ ਜਾਏ, ਉਹ ਨਾ ਹੋ ਜਾਏ, ਤਾਂ ਮੈਂ ਉਹ ਚੀਜ਼ ਟਰਾਈ ਨਹੀਂ ਕਰਦੀ ਕਦੇ।
ਆਉਂਦਾ ਨਾ? ਫੇਲ ਹੋਊਗਾ। ਨਹੀਂ, ਇਹ ਬੜੀ ਅੱਛੀ ਗੱਲ ਹੈ ਕਿ ਤੁਹਾਡੇ ਜਿਹੜੇ ਪੇਰੈਂਟਸ ਨੇ ਉਹ ਤੁਹਾਡੇ ਨਾਲ ਖੜਦੇ ਨੇ, ਹਨਾ, ਦੇਖਦੇ ਨੇ ਚੀਜ਼ਾਂ ਅਤੇ ਤੁਹਾਨੂੰ ਪੁਸ਼ ਕਰਦੇ ਨੇ ਅੱਗੇ ਕਿ ਯਾਰ ਇਨਾਇਆ ਕਰ।
ਹੁਣੇ ਤੱਕ ਤੁਹਾਡਾ ਫੇਵਰੇਟ ਪੋਡਕਾਸਟ ਕਿਹੜਾ ਹੈ ਤੇ ਉਹ ਕਿਹਦੇ ਨਾਲ ਹੋਇਆ? ਜੱਗੀ ਦੇ ਪੋਡਕਾਸਟ ਚੈਨਲ ਨਾਲ।
ਮੇਰੇ ਦੋ ਤਿੰਨ ਫੇਵਰੇਟ ਨੇ। ਇੱਕ ਸਿਮਰਨਜੋਤ ਮੱਕੜ ਭਾਜੀ ਨੇ, ਉਹਨਾਂ ਨਾਲ ਮੈਂ ਪਹਿਲਾ ਪੋਡਕਾਸਟ ਉਹਨਾਂ ਨਾਲ ਸ਼ੂਟ ਕੀਤਾ ਸੀਗਾ।
ਵਾਓ, ਕੰਗ੍ਰੈਟਸ, ਇੰਨੇ ਵੱਡੇ ਜਰਨਲਿਸਟ।
ਤੇ ਦੂਸਰਾ ਗੁੱਗੂ ਗਿੱਲ ਸਾਹਿਬ ਨੇ, ਉਹਨਾਂ ਨਾਲ ਇੱਕ ਪੋਡਕਾਸਟ ਸ਼ੂਟ ਕੀਤਾ ਸੀਗਾ। ਤੇ ਤੀਸਰਾ ਪੋਡਕਾਸਟ ਸੀਗਾ ਇੱਕ ਭਾਈ ਸਾਹਿਬ ਸੀਗੇ ਬਲਾਈਂਡ, ਉਹਨਾਂ ਨਾਲ।
ਬਲਾਈਂਡ?
ਹਾਂ, ਉਹ ਕੀਰਤਨ ਕਰਦੇ ਨੇ ਬੜਾ ਪਿਆਰਾ। ਤੀਸਰਾ ਮੇਰਾ ਫੇਵਰੇਟ ਉਹ ਹੈ।
ਤਾਂ ਤੁਹਾਡੇ ਚੈਨਲ ਤੇ ਵੱਡੇ ਵੱਡੇ ਲੋਕਾਂ ਨਾਲ ਹੁੰਦਾ ਪੋਡਕਾਸਟ।
ਬਸ ਲੱਗੇ ਹੋਏ ਆ ਇਨਾਇਆ, ਉਮੀਦ ਕਰਦੇ ਹਾਂ ਕਿ ਹੋਰ ਵੱਡੇ ਹੋਣ। ਹਲੇ ਤਾਂ ਫਿਲਹਾਲ ਸਟਾਰਟਿੰਗ ਹੈ, ਦੇਖਦੇ ਹਾਂ ਕਿੱਥੇ ਕੁ ਤੱਕ ਇਹ ਜਰਨੀ ਲੈ ਕੇ ਜਾਂਦੀ ਹੈ ਮੈਨੂੰ।
ਤਾਂ ਚਲੋ ਇੱਕ ਰੈਪਿਡ ਫਾਇਰ ਖੇਲੀਏ। ਮੈਂ ਕੁਐਸਚਨ ਪੁੱਛਾਂਗੀ, ਤੁਸੀਂ ਜਲਦੀ ਜਲਦੀ ਆਨਸਰ ਦੇਣਾ।
ਠੀਕ ਹੈ।
Favourite politician?
Favourite politician, ਇਹ ਬਹੁਤ ਟਫ ਪੁੱਛਿਆ ਤੁਸੀਂ, ਕਿਉਂਕਿ ਫੇਵਰੇਟ ਉਹ ਹੁੰਦਾ ਜਿਹਨੂੰ ਤੁਸੀਂ ਸਿੱਖਦੇ ਹੁੰਦੇ ਹੋ। ਮੈਨੂੰ ਲੱਗਦਾ ਹੈ ਕਿ ਪੋਲੀਟਿਕਸ ਨਾ ਬੜਾ ਡਿਫਰੈਂਟ ਜਿਹਾ ਵਿਸ਼ਾ ਹੈ ਤੇ ਮੈਨੂੰ ਇਹਦੇ 'ਚ ਕੋਈ ਇੰਟਰਸਟ ਨਹੀਂ ਹੈਗਾ ਫਿਲਹਾਲ।
Favourite drink?
Favourite Red Bull.
Drink. Red Bull. Okay, now favorite person in your life?
Favourite person in your life?
ਮੰਮਾ, ਪਾਪਾ, ਭੈਣ, ਭਰਾ, ਕੌਣ?
ਸਾਰੇ ਫੇਵਰੇਟ ਹੈ, ਕੋਈ ਐਜ਼ ਸੱਚ।
Favorite anchor?
ਨੀਡਰ Anchor Simranjot Makkar. ਮੈਂ ਮਤਲਬ ਮੈਂ ਬੜਾ ਕੁਝ ਸਿੱਖਦਾ ਉਹਨਾਂ ਕੋਲੋਂ।
Okay.
ਇੱਕ ਹੁੰਦਾ ਨਾ ਕਲਾ ਹੁੰਦੀ ਹੈ ਕਿਸੇ 'ਚ ਤੇ ਉਹ
Most comfortable dress that you will wear?
Shorts and T-shirt.
<laughs> Oh, you mean night suit?
ਹਾਂ, night suit.
Most favorite activity?
Activity, playing cricket.
Most favorite singer?
Sidhu Moosewala.
ਦੁਬਾਰਾ। Sidhu Moosewala.
Sidhu Moosewala ਮੇਰਾ ਮਤਲਬ ਜਦੋਂ ਪੀਕ ਤੇ ਸੀ ਜਾਂ ਉਹ ਇੱਥੇ ਹੁੰਦੇ ਸੀ ਸਾਡੇ ਵਿਚਕਾਰ, ਤਾਂ ਬੜਾ ਸੁਣਿਆ ਉਹਨਾਂ ਨੂੰ। ਮਤਲਬ ਫਲਾਈ ਹਾਈ ਤੋਂ ਲੈ ਕੇ ਲਾਸਟ ਰਾਈਡ ਤੱਕ ਉਹਨਾਂ ਦੇ ਗਾਣੇ ਜਿਹੜੇ ਨੇ ਹੁਣ ਤੱਕ ਦੇ, ਸੈਡ ਵੀ, ਇਮੋਸ਼ਨਲ ਵੀ, ਧਾਰਮਿਕ ਵੀ, ਮਤਲਬ ਲੋਕ ਉਹਨੂੰ ਐਵੇਂ ਕ੍ਰਿਟਿਸਾਈਜ਼ ਕਰਦੇ ਰਹੇ ਹਲੇ ਤੱਕ। ਮੈਨੂੰ ਇੱਦਾਂ ਲੱਗਦਾ ਕਿ ਉਹ ਜੇ ਅੱਜ ਇੱਥੇ ਹੁੰਦਾ ਤੇ ਲੋਕ ਦਿਲਜੀਤ ਦੋਸਾਂਝ, ਈਵਨ ਦੋ ਦਿਲਜੀਤ ਦੋਸਾਂਝ ਮੇਰੇ ਫੇਵਰੇਟ ਨੇ, ਪਰ ਦਿਲਜੀਤ ਦੋਸਾਂਝ, ਕਰਨ ਔਜਲਾ, ਏਪੀ ਢਿੱਲੋਂ, ਸ਼ੁਭ, ਇਹ ਮਤਲਬ ਪੰਜਾਬ ਦਾ ਬਹੁਤ ਵੱਡੇ ਚਿਹਰੇ ਨੇ, ਪਰ ਜਦੋਂ ਤੱਕ ਉਹ ਸੀਗਾ ਉਹਨਾਂ ਨੇ ਇਹਨੇ ਉੱਠਣ ਨਹੀਂ ਦਿੱਤੇ ਉਹ।
ਚਾਹੇ ਉਹ ਕਲਾ ਦੇ ਰਾਹੀਂ ਲਾ ਲਓ, ਚਾਹੇ ਉਹ ਗਾਣੇ ਦੇ ਰਾਹੀਂ ਲਾ ਲਓ। ਮਤਲਬ ਮੈਨੂੰ ਇਹ ਲੱਗਦਾ ਕਿ ਸਿੱਧੂ ਮੂਸੇਵਾਲਾ ਅੱਜ ਤੱਕ ਦਾ ਬੈਸਟ ਹੈ।
ਤੁਹਾਡਾ ਕੋਈ ਫੇਵਰੇਟ ਖਾਣਾ ਨਹੀਂ, ਲਾਈਕਡ ਖਾਣਾ ਜਾਂ ਅਨਲਾਈਕਡ, ਡਿਸਲਾਈਕ ਖਾਣਾ?
ਰਾਜਮਾ ਰਾਈਸ ਫੇਵਰੇਟ ਹੈ।
ਫੇਵਰੇਟ, ਵਾਓ। ਥੋੜੀ ਤਾਂ ਜੰਮਦੀ ਹੈ ਸਾਡੀ।
ਜੰਮਦੀ। ਤੁਹਾਡੇ ਵੀ ਫੇਵਰੇਟ ਹੈ ਰਾਜਮਾ ਰਾਈਸ?
ਘਰ ਦੇ ਤਾਂ ਫੇਵਰੇਟ ਹੈ, ਬਾਹਰ ਦਾ ਤਾਂ ਚਿਕਨ।
ਬਾਹਰ ਦਾ ਜੀ, ਵਾਹ ਜੀ ਵਾਹ, ਸਹੀ ਹੈ।
ਤਾਂ ਜਾਂਦੇ ਜਾਂਦੇ ਤੁਸੀਂ ਕੀ ਮੈਸੇਜ ਦੋਗੇ ਸਾਡੇ ਆਡੀਅੰਸ ਨੂੰ ਕਿ ਜੇ ਤੁਸੀਂ ਕੁਝ ਵੀ ਕਰਨਾ ਤਾਂ ਕੀ ਕਰੋ, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹ ਹੈ ਕਿ ਤੁਸੀਂ ਜੋ ਵੀ ਕਰੋ, ਆਪਦਾ ਮਨ ਬਣਾ ਕੇ ਪ੍ਰੋਪਰ ਦਿਲ ਨਾਲ, ਜਿਸ ਚੀਜ਼ 'ਚ ਤੁਹਾਨੂੰ ਇੰਟਰਸਟ ਹੈ, ਜੋ ਚੀਜ਼ ਤੁਹਾਨੂੰ ਲੱਗਦੀ ਹੈ ਕਿ ਹਾਂ ਮੈਂ ਕਰ ਸਕਦਾ ਹਨਾ, ਕਿ ਮੈਂ ਫੁੱਲੀ ਡੈਡੀਕੇਸ਼ਨ ਨਾਲ, ਤਾਂ ਉਹ ਚੀਜ਼ ਕਰਨੀ ਚਾਹੀਦੀ ਹੈ। ਰਾਦਰ ਕਈ ਵਾਰੀ ਆਪਾਂ ਨਾ ਇਨਫਲੂਐਂਸ ਹੋ ਜਾਂਦੇ ਹਾਂ ਲੋਕਾਂ ਤੋਂ ਕਿ ਮੈਂ ਆਹ ਵੀ ਕਰ ਲਾਂ, ਮੈਂ ਆਹ ਵੀ ਕਰ ਲਾਂ, ਮੈਂ ਆਹ ਵੀ ਕਰ ਲਾਂ, ਮੈਂ ਆਹ ਵੀ ਕਰ ਲਾਂ। ਨਹੀਂ, ਮੇਰਾ ਬੜਾ ਐਕਸਪੀਰੀਅੰਸ ਰਿਹਾ ਇਹੋ ਜਿਹੀਆਂ ਚੀਜ਼ਾਂ 'ਚ ਕਿ ਜੋ ਵੀ ਆ ਕੇ ਕੋਈ ਕਹਿ ਦਿੰਦਾ ਸੀ, ਮੈਂ ਕਿਹਾ ਹਾਂ ਆਹ ਕਰ ਲੈਂਦੇ ਹਾਂ। ਪਰ ਜਿਵੇਂ ਜਿਵੇਂ ਤੁਸੀਂ ਸਮਝਦਾਰ ਹੁੰਦੇ ਹੋ ਤਾਂ ਤੁਹਾਨੂੰ ਇਹ ਚੀਜ਼ਾਂ ਸਮਝ ਆਉਂਦੀਆਂ ਕਿ ਲਾਈਫ 'ਚ ਕੁਛ ਵੀ ਈਜ਼ੀ ਨਹੀਂ ਹੁੰਦਾ, ਡਿਫੀਕਲਟੀਜ਼ ਆਉਂਦੀਆਂ, ਪਰ ਤੁਸੀਂ ਲੱਗੇ ਰਹੋ।
Thank you so much, ਤੁਹਾਡੇ ਨਾਲ ਪੋਡਕਾਸਟ ਕਰਕੇ ਮੈਨੂੰ ਬਹੁਤ ਅੱਛਾ ਫੀਲ ਹੋ ਰਿਹਾ ਹੈ ਐਂਡ I think ਸਾਡੀ ਆਡੀਅੰਸ ਨੂੰ ਵੀ ਬਹੁਤ ਅੱਛਾ ਲੱਗਿਆ ਹੋਗਾ।
Thank you so much Inaya, ਤੁਸੀਂ ਇਨਵਾਈਟ ਕੀਤਾ ਮੈਨੂੰ ਆਪਣੇ ਪੋਡਕਾਸਟ ਤੇ। ਰੱਬ ਤੁਹਾਨੂੰ ਇਦਾਂ ਹੀ ਚੜ੍ਹਦੀ ਕਲਾ 'ਚ ਰੱਖੇ ਹਮੇਸ਼ਾ।
Thank you so much, sir. For now, bye bye.